4 ਲੱਖ ਨੂੰ ਵਾਹਣ ਦੇਣਾ, ਮੌਕੇ ਤੇ ਕਣਕ ਜੀਰੇ ਦੀ ਫਸਲ ਲੱਗੀ ਹੈ ਸਰਕਾਰੀ ਰਾਹ ਤੇ। ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਸਾਰਿਆਂ ਦਾ। ਅੱਜ ਦੀ ਇੱਕ ਹੋਰ ਨਵੀਂ ਪ੍ਰਾਪਰਟੀ ਲੈ ਕੇ ਆਏ ਤੁਹਾਡੇ ਲਈ। ਤੁਸੀਂ ਵੀਡੀਓ ਦੇ ਨਾਲ ਬਣੇ ਰਹੋ, ਸਾਰੀ ਜਾਣਕਾਰੀ ਆਪਾਂ ਤੁਹਾਨੂੰ ਵੀਡੀਓ ਦੇ ਵਿੱਚ ਹੀ ਦੇਵਾਂਗੇ ਜ਼ਮੀਨ ਬਾਰੇ। ਤੁਸੀਂ ਸਟਾਰਟ ਤੋਂ ਲੈ ਕੇ ਐਂਡ ਤੱਕ ਵੀਡੀਓ ਪੂਰੀ ਜ਼ਰੂਰ ਦੇਖਿਓ ਤੇ ਜੇਕਰ ਤੁਹਾਨੂੰ ਵੀਡੀਓ ਪਸੰਦ ਆਈ, ਅੱਗੇ ਸ਼ੇਅਰ ਕਰਕੇ ਕਮੈਂਟਾਂ 'ਚ ਵਾਹਿਗੁਰੂ ਲਿਖ ਦਿਓ ਜੀ। ਤੇ ਸਭ ਤੋਂ ਪਹਿਲਾਂ ਤੁਸੀਂ ਚੈਨਲ ਦਾ WhatsApp number note ਕਰ ਲਓ। ਕਿਸੇ ਵੀ ਪ੍ਰਕਾਰ ਦੀ ਤੁਸੀਂ ਐਡ ਕਰਵਾਉਣੀ ਹੈ, ਚਾਹੇ ਕੋਈ ਜ਼ਮੀਨ, ਪਲਾਟ, ਕੋਠੀਆਂ, ਘਰ, ਮਸ਼ੀਨਰੀਆਂ ਤੇ ਜਾਂ ਕੋਈ ਬਿਜ਼ਨਸ ਕਰ ਰਹੇ ਹੋ, ਕੋਈ ਪੈਟਰੋਲ ਪੰਪ ਹੈ ਜਾਂ ਕੋਈ ਫੈਕਟਰੀ ਹੈ, ਤਾਂ ਤੁਸੀਂ ਕਿਸੇ ਵੀ ਪ੍ਰਕਾਰ ਦੀ ਐਡ ਕਰਵਾ ਸਕਦੇ ਹੋ। ਨੰਬਰ ਨੋਟ ਕਰ ਲਓ, ਵੀਡੀਓ ਦੇ ਵਿੱਚ ਆਪਾਂ ਚਲਾ ਦਿੱਤਾ ਜੀ, 9877988446। ਇਸ ਨੰਬਰ ਤੇ 5 ਤੋਂ 7 ਫੋਟੋਆਂ ਤੇ ਵਧੀਆ ਇੱਕ ਫੁੱਲ ਸਕਰੀਨ ਦੀ ਵੀਡੀਓ ਬਣਾ ਕੇ ਭੇਜਣੀ ਹੈ ਜੀ, 5 ਤੋਂ 10 ਮਿੰਟਾਂ ਦੀ, ਤੇ ਸਾਰੀ ਜਾਣਕਾਰੀ ਦਿਓ ਤੇ ਉਸ ਤੋਂ ਬਾਅਦ ਤੁਹਾਡੀ ਐਡ ਹੈ ਜਿਹੜੀ ਚਲਾ ਦਿੱਤੀ ਜਾਊਗੀ ਜੀ। ਹੁਣ ਆਪਾਂ ਗੱਲ ਕਰਦੇ ਹਾਂ ਜਿਹੜੀ ਅੱਜ ਅਸੀਂ ਤੁਹਾਡੇ ਲਈ ਜ਼ਮੀਨ ਲੈ ਕੇ ਆਏ ਹਾਂ ਜੀ, ਉਹ ਟੋਟਲ ਹੈ 40 ਵਿੱਘੇ। ਟੋਟਲ 40 ਵਿੱਘੇ ਜ਼ਮੀਨ ਵਿਕਾਊ ਹੈ। ਮਿੱਠਾ ਪਾਣੀ, ਮੋਟਰ ਲੱਗੀ ਹੈ, ਪਾਣੀ ਵਾਲਾ ਡੱਗ ਵੀ ਬਣਿਆ। ਮੌਕੇ ਤੇ ਕਣਕ ਅਤੇ ਜੀਰੇ ਦੀ ਟੌਪ ਦੀ ਫਸਲ ਖੜੀ ਹੈ ਜੀ। ਕੁਲਾਇਤ ਤੋਂ 7 ਕਿਲੋਮੀਟਰ ਹੈ ਜੀ ਤੇ ਵਿੱਚ ਪੱਕਾ ਮਕਾਨ ਵੀ ਬਣਿਆ। ਜੇ ਕਿਸੇ ਨੇ ਰਿਹਾਇਸ਼ ਵੀ ਕਰਨੀ ਹੋਵੇ ਤਾਂ ਉਹਦੇ ਲਈ ਮਕਾਨ ਵੀ ਬਣਿਆ ਹੋਇਆ, ਪਾਣੀ ਵਾਲਾ ਡੱਗ ਬਣਿਆ ਹੋਇਆ, ਮੋਟਰ ਲੱਗੀ ਹੈ ਜੀ, ਮਿੱਠਾ ਪਾਣੀ ਹੈ ਤੇ ਵਧੀਆ ਟੌਪ ਦੀ ਫਸਲ ਖੜੀ ਹੈ ਤੇ ਵਿੱਚ ਮਕਾਨ ਬਣਿਆ ਹੋਇਆ। 40 ਵਿੱਘੇ ਟੋਟਲ ਇਹ ਜ਼ਮੀਨ ਹੈ ਤੇ 4 ਲੱਖ ਵਿੱਘੇ ਦਾ ਰੇਟ ਹੈ ਜੀ। 4 ਲੱਖ ਰੁਪਏ ਵਿੱਘੇ ਦਾ ਰੇਟ ਰੱਖਿਆ ਗਿਆ ਤੇ ਆਪਾਂ ਤੁਹਾਨੂੰ ਮਾਲਕ ਦਾ ਨੰਬਰ ਵੀ ਦੱਸਾਂਗੇ। ਉਸ ਤੋਂ ਪਹਿਲਾਂ ਜਿਹੜੇ ਭੈਣ ਭਰਾ ਚੈਨਲ ਤੇ ਨਵੇਂ ਆਏ ਨੇ, ਜਲਦੀ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਜੀ। ਇਸ ਤਰ੍ਹਾਂ ਦੇ ਵੀਡੀਓ ਵੇਖਣ ਦੇ ਲਈ ਤੁਸੀਂ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤਾਂ ਕਿ ਆਉਣ ਵਾਲੀ ਹਰ ਇੱਕ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਕੋਲੇ ਪਹੁੰਚ ਸਕੇ ਤੇ ਤੁਹਾਨੂੰ ਆਏ ਦਿਨ ਨਵੀਂ ਪ੍ਰਾਪਰਟੀ ਦੇਖਣ ਨੂੰ ਮਿਲ ਸਕੇ। ਮਾਲਕ ਵੀਰ ਦਾ ਨੰਬਰ ਨੋਟ ਕਰ ਲਓ ਜੀ। ਕਈ ਭੈਣ ਭਰਾ ਵੀਡੀਓ ਪੂਰੀ ਨਹੀਂ ਦੇਖਦੇ ਹੈਗੇ ਤੇ ਉਹ ਸਿਰਫ ਚੈਨਲ ਦਾ WhatsApp number note ਕਰਕੇ ਕਾਲ ਕਰਦੇ ਨੇ ਕਿ ਤੁਹਾਡੇ ਕੋਲੇ ਇੰਨੀ ਜ਼ਮੀਨ ਵਿਕਾਊ ਆ। ਤਾਂ ਹਰੇਕ ਵੀਡੀਓ ਦੇ ਵਿੱਚ ਦੱਸਿਆ ਜਾਂਦਾ ਜੀ ਕਿ ਤੁਸੀਂ ਵੀਡੀਓ ਪੂਰਾ ਦੇਖਿਆ ਕਰੋ ਤੇ ਇਹ ਵਾਲੀ ਜ਼ਮੀਨ ਦੇ ਮਾਲਕ ਦਾ ਨੰਬਰ ਹੈ ਜਿਹੜਾ ਨੋਟ ਕਰ ਲਓ, 9783203191, 9783203191 ਇਹ ਮਾਲਕ ਦਾ ਨੰਬਰ ਹੈ ਜੀ। ਤੁਸੀਂ ਇਸ ਨੰਬਰ ਤੇ ਫੋਨ ਕਰਕੇ ਟੋਟਲ 40 ਵਿੱਘੇ ਜ਼ਮੀਨ 4 ਲੱਖ ਵਿੱਘੇ ਦੇ ਹਿਸਾਬ ਨਾਲ ਖਰੀਦ ਸਕਦੇ ਹੋ। ਜਿਹੜੇ ਭੈਣ ਭਰਾ ਇਸ ਟਾਈਮ ਵੀਡੀਓ ਨੂੰ ਵੇਖ ਰਹੇ ਨੇ, ਤੁਹਾਡਾ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ। ਤੁਸੀਂ ਚੈਨਲ ਦੇ ਨਾਲ ਜੁੜੇ ਹੋਏ ਹੋ, ਸਪੋਰਟ ਕਰਦੇ ਆ ਰਹੇ ਹੋ ਜੀ, ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਉਮੀਦ ਹੈ ਤੁਸੀਂ ਅੱਗੇ ਤੋਂ ਵੀ ਐਦਾਂ ਹੀ ਸਪੋਰਟ ਕਰੋਗੇ। ਇਸ ਤਰ੍ਹਾਂ ਦੀਆਂ ਹੋਰ ਵੀ ਜ਼ਮੀਨਾਂ ਦੇਖਣ ਦੇ ਲਈ ਸਰਚ ਕਰੋ ਜੀ ਟਰੈਕਟਰ ਮੇਲਾ ਚੈਨਲ YouTube ਤੇ, ਉੱਥੇ ਤੁਹਾਨੂੰ ਹਰ ਪ੍ਰਕਾਰ ਦੀਆਂ ਜ਼ਮੀਨਾਂ ਵੇਖਣ ਨੂੰ ਮਿਲਣਗੀਆਂ। ਬਣੇ ਰਹੋ ਤੁਸੀਂ ਆਪਣੇ ਚੈਨਲ ਦੇ ਨਾਲ ਇਸੇ ਤਰ੍ਹਾਂ। ਜਲਦੀ ਹੀ ਮਿਲਦੇ ਹਾਂ ਜੀ ਇੱਕ ਕਿਸੇ ਹੋਰ ਨਵੀਂ ਪ੍ਰਾਪਰਟੀ ਦੇ ਨਾਲ। ਧੰਨਵਾਦ।